ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੋਲਡੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੀ?
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਮੇਰਾ ਗੋਲਡੀ ਜੀ, ਪਿੰਡ ਮੋਦਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਸੌ ਇੱਕ ਇਕੱਤੀ ਇੱਕ ਸੌ ਪੰਜ।
ਠੀਕ ਆ।
ਹਾਂਜੀ।
ਮਸਾਂ ਹੀ ਕਿਤੇ ਦਰਸ਼ਨ ਹੁੰਦੇ ਤੁਹਾਡੇ।
ਚਲੋ ਇਦਾਂ ਹੀ ਆ, ਚਲੋ ਹੁਣ ਦਰਸ਼ਨ ਦਿਆ ਕਰਾਂਗੇ ਲਗਾਤਾਰ ਹੀ। ਹਾਂਜੀ ਹਾਂਜੀ।
ਅੱਛਾ, ਹੁਣ ਲਗਾਤਾਰ ਹੀ ਪਿਆ ਕਰੋ ਵੀਡੀਓ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ ਹਾਂਜੀ ਤਿੰਨ ਜੀ।
ਤੇ ਅੱਜ ਤਿੰਨ ਫਿਰ, ਤੇ ਸ਼ੁਰੂਆਤ ਫਿਰ ਜਿਹੜੀ ਆ ਸਾਹੀਵਾਲ ਕ੍ਰੋਸ 'ਚ ਆ ਜਿਹੜੀ ਗਾਂ, ਇੱਦਾਂ ਕਰ ਲਈਏ।
ਹਾਂਜੀ ਹਾਂਜੀ, ਇਹ ਤੋਂ ਕਰ ਲਓ, ਇਹ ਤੋਂ ਹੀ।
ਠੰਡੀ ਸੀਲ ਆ ਜਿਹੜੀ ਪੂਰੀ।
ਹਾਂ, ਠੰ- ਠੰਡੀ ਸੀਲ, ਹਾਂਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਸਤਵਾਂ ਦਿਨ ਜੀ।
ਸਤਵਾਂ ਦਿਨ ਆ।
ਹਾਂਜੀ ਹਾਂਜੀ।
ਤੇ ਮਗਰ ਕੀ ਜੇ?
ਮਗਰ ਇਹਦੇ ਵੱਛੀ ਜੀ।
ਮਗਰ ਇਹਦੇ ਵੱਛੀ, ਵੱਛੀ ਸੇਮ ਟੂ ਸੇਮ ਇਸ ਤਰ੍ਹਾਂ ਦੀ ਹੈ ਨਾ।
ਹਾਂਜੀ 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 ਹਾਂਜੀ। ਆਪਣੇ ਘਰੇ ਸੂਈ ਹੈ, ਜੇਰ ਦੀ ਪ੍ਰੋਪਰ ਵੀਡੀਓ ਸਭ ਕੁਝ ਕੋਲ ਪਿਆ।
ਅੱਛਾ, ਇਹ ਤੁਹਾਡੇ ਕੋਲ ਹੀ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ
ਦੁੱਧ ਇਹਦੇ ਕੋਲ ਬਾਰਾਂ ਤੋਂ ਤੇਰਾਂ ਕਿਲੋ ਹੋਊਗਾ ਪੱਕਾ ਜਿਹੜਾ ਤਿਆਰ ਹੈ।
ਜਿਹੜਾ ਤਿਆਰ ਆ ਮੌਕੇ ਤੇ?
ਹਾਂਜੀ ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਇਹ ਸੋਲਾਂ ਕਿਲੋ ਦੁੱਧ ਕਰ ਦੂਗੀ, ਉਹ ਤੇ ਘਰ ਵਾਲੇ ਅਠਾਰਾਂ ਵੀ ਆਖੀ ਜਾਂਦੇ, ਪਰ ਸੋਲਾਂ ਕੁ ਦੇ ਦੂਗੀ।
ਠੀਕ ਆ।
ਹਾਂਜੀ ਹਾਂਜੀ।
ਬਾਕੀ ਅਜੇ ਆਹ ਦੇਖ ਸਕਦੇ ਜੇ, ਮੈਲੇ ਮੂਲੇ ਤੇ ਇਹਨੇ ਸ਼ੁਰੂ ਹੋਣਾ ਵਾ ਅਜੇ।
ਹਾਂਜੀ ਹਾਂਜੀ।
ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਹੈ ਚੀਜ਼ ਬੜੀ ਅਲੱਗ ਜੀ ਆ, ਚੰਗੀ ਫੈਟ ਵਾਲੀ ਗਾਂ ਤੇ ਗਰਮੀ ਝੱਲਣ ਵਾਲੀ ਆ, ਗਰਮੀਆਂ 'ਚ ਚੋਣ ਵਾਲੀ ਆ ਜਿਹੜੀ ਹੈ। ਥਣ ਵੀ ਬੜਾ ਪਿਆਰਾ ਲੱਗਾ ਵਾ ਤੇ ਹੈਗੀ ਵੀ ਠੰਡੀ ਸੀਲ ਆ। ਆਹ ਦੇਖ ਸਕਦੇ ਜੀ, ਚੰਗੇ ਸੋਹਣੇ ਰੰਗ ਰੂਪ ਦੀ ਆ। ਲੈ ਜਾਓ। ਜਰਸੀ ਸਾਹੀਵਾਲ ਕ੍ਰੋਸ ਆ ਜਿਹੜੀ,
ਹਾਂਜੀ ਹਾਂਜੀ।
ਭਵਾਨੀ ਦੀ ਤੱਕ ਥੋੜੀ ਗਾਂਹ ਨੂੰ ਆ। ਤੇ ਉਸ ਤਰ੍ਹਾਂ ਵੀਰ ਜੀ ਠੰਡੀ ਸੀਲ ਆ ਪੂਰੀ।
ਠੰਡੀ ਸੀਲ, ਹਾਂਜੀ ਹਾਂਜੀ। ਕੋਈ ਵੰਗਾ ਵੰਗਾ ਪਾਉਣ ਦੀ ਵੀ ਨਹੀਂ ਲੋੜ, ਪਰ ਦੋਵਾਂ ਬੰਨੇ ਬਹਿ ਕੇ ਧਾਰਾਂ ਮਾਰਦੀ।
ਅੱਛਾ, ਠੀਕ ਆ,
ਹਾਂ,
ਏਦਾਂ ਜਿੱਦਾਂ ਮਰਜ਼ੀ
ਏਦਾਂ ਹੀ ਬਸ
ਦੋਵਾਂ ਪਾਸੇ
ਠੀਕ ਆ।
ਮਾਰਦੀ, ਇੱਧਰ ਇੱਧਰ ਮਾਰ।
ਇਧਰੋਂ ਮਾਰ ਦੇ।
ਆਹ ਦੇਖ ਸਕਦੇ, ਭਾਵੇਂ ਦੋਵਾਂ ਪਾਸੇ ਇਸ ਤਰ੍ਹਾਂ ਹੀ ਬਹਿ ਜਾਓ। ਇਹ ਚੀਜ਼ ਦਾ ਜਿਹੜਾ ਬੜਾ ਵਾਧਾ ਵਾ, ਇਸ ਤਰ੍ਹਾਂ ਹੀ ਭਾਵੇਂ ਦੋਵਾਂ ਪਾਸੇ ਧਾਰਾ ਮਾਰ ਲਓ।
ਹਾਂਜੀ, ਆ ਵਿਖਾਓ ਸਾਰਾ ਵੇਖੋ।
ਹਾਂ ਦੇਖ,
ਆਖੋ ਖਾਓ ਆਖੋ।
ਹਾਂਜੀ, ਜਰਸੀ ਕਰਾਓ ਜੀ, ਸਹੀ ਆ, ਠੰਡੀ ਸੀ ਬਹੁਤ ਵੱਛੀ।
ਠੀਕ ਆ। ਤੇ ਬੱਚਾ ਇਹਦਾ ਵਿਖਾ ਦਈਏ ਇੱਕ ਵਾਰੀ। ਆਹ ਜਿਹੜੀ ਵੱਛੀ ਆ ਇਹਦੀ, ਤਾਜ਼ੀ ਵੱਛੀ ਆ ਜਿਹੜੀ ਹੱਲੇ ਤੇ। ਠੀਕ ਹੈ। ਤੇ ਕਿੰਨਾ ਫਿਰ ਜਾਇਜ਼ ਜਿਹਾ ਮੁੱਲ ਰੱਖੀਏ ਵੀਰ ਜੀ ਇਹਦਾ ਫਿਰ ਆਪਾਂ?
ਹਾਂਜੀ,
ਕਿੰਨਾ ਕੁ ਜਾਇਜ਼ ਜਿਹਾ ਮੁੱਲ ਰੱਖ ਦਈਏ ਇਹਦਾ?
ਵੇਲੇ ਥੋੜੀ ਜਿਹੀ ਗਾਂ ਡਿਮਾਂਡ ਵਾਲੀ ਹੁੰਦੀ ਹੈ, ਚੰਗੀ ਆ।
ਹਾਂਜੀ ਹਾਂਜੀ
ਮੁੱਲ ਤੇ ਲੋਕ ਪਚਵੰਜਾ ਸੱਠ ਵੀ ਇਹੋ ਜਿਹੀਆਂ ਦਾ ਕਰਦੇ ਆ।
ਹਾਂਜੀ ਹਾਂਜੀ।
ਹਾਂਜੀ, ਆਪਾਂ ਮਤਲਬ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੋਗੇ ਤੇ ਵਿੱਚੋਂ ਕਰ ਦੋਗੇ ਛੋਟ ਛਾੜ?
ਹਾਂਜੀ ਹਾਂਜੀ।
ਦੋ ਹਜ਼ਾਰ ਕਰ ਦਾਂਗੇ, ਕਰ ਦਾਂਗੇ ਪੰਤਾਲੀ ਹਜ਼ਾਰ ਦੀ ਪੱਕੀ ਦੇ ਦਾਂਗੇ ਵੱਛੀ।
ਹੋਰ ਕਰ ਦੋਗੇ ਮੌਕੇ ਤੇ? ਅੱਛਾ, ਚਲੋ ਬਾਕੀ ਮੌਕੇ ਤੇ ਕੋਈ ਛੋਟ ਛੋਟ ਕਰ ਦੋਗੇ, ਫੋਨ ਲਾਵੇ ਇੱਕ ਵਾਰੀ ਹਨਾ, ਫੋਨ ਫੋਨ ਕੋਈ ਲਾਵੇ ਜ਼ਰੂਰ ਇੱਕ ਵਾਰੀ ਹਨਾ।
ਹਾਂਜੀ ਹਾਂਜੀ। ਬਾਕੀ ਕਰਦਾ ਕਰਦਾ ਮੋੜ ਦੇਣੀ ਕਿਸੇ ਨੂੰ, ਦੇ ਕੇ ਤੋਰਾਂਗੇ। ਹਾਂਜੀ ਹਾਂਜੀ। ਸੀਲ ਠੰਡੀ। ਹਾਂਜੀ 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 ਹਾਂਜੀ
ਬਾਕੀ ਮੇਨ ਸਭ ਤੋਂ ਵੱਧ ਇਹੀ ਆ ਕਿ ਠੰਡੀ ਸੀਲ ਆ ਤੇ ਹੈਗੀ ਜਰਸੀ ਸਾਹੀਵਾਲ ਕਰੋਸ ਆ।
ਹਾਂਜੀ
ਠੀਕ ਹੈ ਜੀ। ਤੇ ਹੁਣ ਇੱਕ ਆ ਜਰਸੀ ਗੱਭਣ ਆ ਗਈ ਆਪਣੇ ਕੋਲ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ?
ਇਹ ਦੋ ਦਸਾਂ ਤੋਂ ਪਲੱਸ ਹੀ ਦਊਗੀ।
ਠੀਕ ਆ, ਅਜੇ ਢਿੱਲਾ ਢੁੱਲਾ ਹਵਾਨਾ ਕਾਫੀ ਹੈ ਨਾ, ਚੰਗੀ ਭਰਨੀ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ ਖੋਲੋ ਹਾਂ, ਤੋਰ ਦਈਏ ਇੱਕ ਵਾਰੀ ਨੂੰ।
ਬਾਕੀ ਠੰਡੀ ਸੀਲ ਆ।
ਠੀਕ ਆ,
ਹਾਂਜੀ।
ਹੈਗੀ ਆ ਵੀ ਠੰਡੀ ਸੀਲ ਆ। ਆ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਦਾ। ਬਾਕੀ ਇੱਕ ਵਿੱਚ ਛਾਂਗ ਜੀ ਲੱਗੀ ਪਰਲੇ ਪਾਸੇ, ਉਹ ਵਿੱਚ ਵੱਖਰੀ ਵੱਖਰੀ ਛਾਂਗ ਲੱਗੀ ਹੈ।
ਨਾ ਉਹਨੂੰ ਕੋਈ ਮੈਂ ਛੇਕ ਸ਼ੂਕ ਨਹੀਂ ਹੈਗਾ, ਉਹਦਾ ਗੋਬੀ ਜੀ ਲੱਗੀ। ਹਾਂਜੀ।
ਹੈਗੀ ਆ ਵੀ ਥੋੜੀ ਥੋੜੀ ਸਾਹੀਵਾਲ ਨਾਲ ਕਰੋਸ ਹੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਭਾਈ ਬੱਤੀ ਹਜ਼ਾਰ ਕਰਦੇ ਜੀ।
ਅੱਛਾ, ਇਹਦਾ ਮੁੱਲ ਬੱਤੀ ਹਜ਼ਾਰ ਆ।
ਹਾਂਜੀ ਹਾਂਜੀ।
ਤੇ ਇਹ ਜੈਸ ਨੌ ਕਿੰਨੇ ਦੀ ਆ?
ਜੈਸ ਨੂੰ ਅਠਾਈ ਹਜ਼ਾਰ ਦੀ ਦੇ ਦਾਂਗੇ।
ਅਠਾਈ ਹਜ਼ਾਰ ਦੀ। ਕਿ ਹੋਰ ਕਰ ਜਾਂ ਬਿਲਕੁਲ ਐ ਛੋਟ ਛਾਟ ਕਰਕੇ ਸਾਰਾ ਕੁਝ ਕਰ ਦੋ।
ਹਾਂਜੀ। ਪੂਰੀ ਛੱਬੀ ਹਜ਼ਾਰ ਦੀ ਦੇ ਦਾਂਗੇ ਪੱਕੀ, ਕੋਈ ਦਿੰਦਾ ਨਹੀਂ ਪਰ।
ਅੱਛਾ, ਛੱਬੀ ਹਜ਼ਾਰ ਦੀ। ਠੀਕ ਆ,
ਸੀਲ ਠੰਡੀ ਵੱਛੀ ਆ, ਕ੍ਰੋਸ ਆ, ਗਰਮੀ ਵਾਲੀ ਤੁਹਾਨੂੰ ਪਤਾ।
ਠੀਕ ਆ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਇੱਕ ਹੋਰ ਤੀਸਰੇ ਨੰਬਰ ਤੇ, ਇਹ ਵੀ ਸੂਈ ਸਵਾਈ, ਇਹਦਾ ਬੱਚਾ ਜੇ ਇਹਦੇ ਮਗਰ ਬੱਚਾ ਆ ਜਿਹੜਾ।
ਹਾਂਜੀ। ਆ ਜਾਓ ਬੱਚਾ ਜੀ।
ਤੇ ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਮਿਲਕ ਵੇਨ ਵੀ ਆਪਾਂ ਦੇਖ ਸਕਦੇ ਠੀਕ ਹੈ, ਜਿਹੜੀ ਥੋੜੀ ਜਿਹੀ ਸਾਂਭੀ ਘੱਟ ਆ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਦਸ ਕੁ ਦਿਨ ਹੋ ਗਏ ਸੂਈ ਨੂੰ ਭਾਈ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹਦੇ ਕੋਲ ਮਤਲਬ ਬਾਰਾਂ ਕਿਲੋ ਦੁੱਧ ਤਿਆਰ ਜੀ।
ਤਿਆਰ ਜਿਹੜਾ, ਤੇ ਇਹ ਕਿੰਨਾ ਚਵਾਈ ਜਾਊਗੀ?
ਹਾਂਜੀ। ਕੋਈ ਦੋ ਲੀਟਰ ਹੋਰ ਵੱਧ ਜੂਗੀ, ਚੌਦਾਂ ਕਰ ਦੂਗੀ।
ਠੀਕ ਹੈ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ।
ਜਿਹੜਾ ਬਾਰਾਂ ਹੁਣ ਘਰੋਂ ਚਵਾ ਦੋਗੇ।
ਚਵਾ ਦੂਗੀ। ਹਾਂਜੀ ਹਾਂਜੀ। ਐਵੇਂ ਆਖਣ ਨੂੰ ਸੋਲਾਂ ਆਖੀ ਜਾਈਏ, ਜਿੰਨਾ ਕੁ ਦੇਣਾ ਡੰਗਰ ਨੇ ਉਹਨਾਂ ਕੁ ਚੌਦਾਂ ਕਰ ਦੂ।
ਹਾਂਜੀ ਹਾਂਜੀ।
ਹਾਂਜੀ।
ਬਾਕੀ ਖੜੇ ਕੋਈ ਸਾਂਭ ਵਾਲਾ, ਪਿੱਛੋਂ ਥੋੜੀ ਸਾਂਭ ਇਹਦੀ ਘੱਟ ਹੋਈ ਆ। ਅੱਜ ਲੈ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਚਾਲੀ ਹਜ਼ਾਰ ਕਰਦੇ ਜੀ।
ਚਾਲੀ ਹਜ਼ਾਰ।
ਹਾਂਜੀ।
ਤੇ ਇਹ ਕਿੰਨੇ ਦੀ ਜੱਸ ਨੂੰ?
ਇਹ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੈਂਤੀ ਦੀ ਦੇ ਦੋਗੇ।
ਹਾਂਜੀ ਹਾਂਜੀ।
ਬਾਕੀ ਚਲੋ ਕੋਈ ਫੋਨ ਲਾਵੇ ਹਨਾ, ਮਾਨ ਤਾਨ ਮੌਕੇ ਤੇ ਹੋਰ।
ਮੌਕੇ ਤੇ ਕਰ ਲਾਂਗੇ ਮਾਨਤਾਨ ਆ, ਦੂਰ ਜਾਣੀ ਉਹ ਕਿਰਾਏ ਦਾ ਵਾਧਾ ਘਾਟਾ ਉਹ ਕਰ ਲਾਂਗੇ ਰਲ ਮਿਲ ਕੇ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ? ਬਾਕੀ ਇਹ ਆ ਵੀ ਸੂਈਆਂ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ ਤੇ ਗੱਬਣਾ ਪਾਸ ਕਰਕੇ ਖੜੇ ਹਨਾ।
ਹਾਂਜੀ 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 ਹਾਂਜੀ। ਗੱਬੜਾ ਸੀਗਾ ਠੰਡੀ ਬਸ ਏਦਾਂ ਹੀ।
ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ।